ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਗੜਗਾਉਂ ਤੋਂ ਕਟੜਾ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਦੇ ਕੰਡਕਟਰ ਨੂੰ ਫੋਨ ਆਇਆ ਕਿ ਬੱਸ ਵਿੱਚ ਬੰਬ ਹੈ ਅਤੇ ਉਸ ਤੋਂ ਬਾਅਦ ਬੱਸ ਦੇ ਡਰਾਈਵਰ ਵੱਲੋਂ ਸਮਝਦਾਰੀ ਨਾਲ ਸਮਰਾਲਾ ਨੇੜਲੇ ਹੇਡੋਂ ਪੁਲਿਸ ਚੌਂਕੀ ਦੇ ਸਾਹਮਣੇ ਖੇਤਾਂ ਵਿੱਚ ਬੱਸ ਖੜ੍ਹੀ ਕੀਤੀ ਗਈ ਤੇ ਸਵਾਰੀਆਂ ਨੂੰ ਬੱਸ 'ਚੋਂ ਉਤਾਰ ਹੇਡੋਂ ਚੌਂਕੀ ਲਿਜਾਇਆ ਗਿਆ। ਬੰਬ ਹੋਣ ਦੀ ਖਬਰ ਦਾ ਪਤਾ ਚੱਲਦੇ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਤੇ ਭਾਰੀ ਪੁਲਿਸ ਫੋਰਸ ਹੇਡੋਂ ਚੌਂਕੀ ਪੁੱਜ ਗਈ। ਪੁਲਿਸ ਵੱਲੋਂ ਬੰਬ ਸਕੁਐਡ ਬੁਲਾਇਆ ਗਿਆ। ਬੰਬ ਸਕੁਐਡ ਵੱਲੋਂ ਬੱਸ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਅਤੇ ਉਸ ਤੋਂ ਬਾਅਦ ਹੀ ਪਤਾ ਲੱਗ ਸਕਿਆ ਕਿ ਬੱਸ ਵਿੱਚ ਕੋਈ ਵਿਸਫੋਟਕ ਸਮੱਗਰੀ ਹੈ ਜਾਂ ਨਹੀਂ। ਬੱਸ ਦੇ ਨਜ਼ਦੀਕ ਜਾਣ ਤੋਂ ਲੋਕਾਂ ਨੂੰ ਸਾਵਧਾਨ ਕੀਤਾ ਗਿਆ। ਬੱਸ ਦੇ ਕੰਡਕਟਰ ਬੇਅੰਤ ਸਿੰਘ ਨੇ ਦੱਸਿਆ ਕਿ ਉਸ ਨੂੰ ਦੁਪਹਿਰ ਕਰੀਬ ਤਿੰਨ ਵਜੇ ਇੱਕ ਫੋਨ ਆਇਆ ਦਿੱਲੀ ਤੋਂ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੈ ਅਤੇ ਮੈਂ ਘਬਰਾ ਗਿਆ। ਬਾਅਦ ਵਿੱਚ ਮੈਂ ਆਪਣੇ ਦਿੱਲੀ ਆਫਿਸ ਵਿਖੇ ਫੋਨ ਕੀਤਾ ਅਤੇ ਮੈਨੂੰ ਬੱਸ ਦੇ ਨੇੜੇ ਪੁਲਿਸ ਚੌਂਕੀ ਜਾਂ ਪੁਲਿਸ ਸਟੇਸ਼ਨ ਕੋਲ ਜਾਣ ਨੂੰ ਕਿਹਾ ਕਿਹਾ ਗਿਆ। ਤੁਸੀਂ ਦੇਖ ਰਹੇ ਹੋ Machhiwara News ਤੋਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਡਰਾਈਵਰ ਨੇ ਸੂਝ-ਬੂਝ ਨਾਲ ਬੱਸ ਨੂੰ ਖੇਤਾਂ ਦੇ ਵਿੱਚ ਉਤਾਰ ਲਿਆ ਅਤੇ ਸਵਾਰੀਆਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖਿਆ ਗਿਆ ਅਤੇ ਹੇਡੋਂ ਚੌਂਕੀ ਲਿਜਾਇਆ ਗਿਆ। ਤੇ ਸੂਚਨਾ ਮਿਲਦੇ ਹੀ ਐਸਐਸਪੀ ਮੈਡਮ ਜੋਤੀ ਯਾਦਵ ਬੱਸ ਦੇ ਕੋਲ ਪਹੁੰਚੇ ਅਤੇ ਉਹਨਾਂ ਨੇ ਉੱਥੇ ਚੰਗੀ ਤਰ੍ਹਾਂ ਮੁਆਇਨਾ ਕੀਤਾ। ਤੁਸੀਂ ਦੇਖ ਰਹੇ ਹੋ ਕਿ ਭਾਰੀ ਪੁਲਿਸ ਬਲ ਦੇ ਨਾਲ ਕਿਸ ਤਰ੍ਹਾਂ ਬੱਸ ਦੀ ਚੈਕਿੰਗ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ Machhiwara News ਤੋਂ ਸਾਡੇ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਇਹ ਖਾਸ ਰਿਪੋਰਟ। ਧੰਨਵਾਦ।
ਅ, ਅੱਜ ਸਵਾ ਤਿੰਨ ਵਜੇ ਕੇ ਤਕਰੀਬਨ ਅ, ਅ, ਜੋ ਇੱਕ ਔਰਬਿਟ ਬੱਸ ਦਿੱਲੀ ਤੋਂ ਅ, ਜੰਮੂ ਜੋ ਜਾ ਰਹੀ ਸੀਗੀ, ਕਟਰਾ ਜੰਮੂ ਵਿਖੇ, ਅ, ਉਹਦੇ ਕੰਡਕਟਰ ਨੂੰ ਇੱਕ ਕਾਲ ਆਂਦੀ ਹੈ।
ਜੀ।
ਅ, ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੈਗਾ, ਤੇ ਫਿਰ ਇੱਥੇ ਹੈਡੋ ਕੋਲ ਉਹ ਬੱਸ ਸੀਗੀ, ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ।
ਜੀ।
ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਅ, ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਬੱਸ ਨੂੰ ਇੱਕ ਓਪਨ ਫੀਲਡ ਦੇ ਵਿੱਚ ਖੜਾ ਕਰਾਇਆ।
ਜੀ।
ਫਿਰ ਬੰਬ ਸਕੁਆਡ ਨੂੰ ਬੁਲਾਇਆ ਗਿਆ ਤੇ ਉਹਦੀ ਪ੍ਰੋਪਰ ਕੱਲੀ ਕੱਲੀ ਚੀਜ਼ ਦੀ ਜਾਂਚ ਕੀਤੀ ਗਈ। ਸਾਰੇ ਕੇ ਸਾਰੇ ਜਿੰਨੇ ਵੀ ਪੈਸੇਂਜਰ ਸੀਗੇ, ਉਹਨਾਂ ਦੀ ਵੀ ਵੈਰੀਫਿਕੇਸ਼ਨ ਮੀਨਵਾਈਲ ਕੀਤੀ ਗਈ ਤੇ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਇਹ ਹੌਕਸ ਕਾਲ ਨਿਕਲੀ ਹੈਗੀ। ਤੇ ਮੈਂ ਮੀਡੀਆ ਦੇ ਅ, ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹੂੰ ਕਿ ਇੱਕ ਤਾਂ ਹੋ ਸਕਦਾ ਹੈਗਾ ਕਿ ਅ, ਅੱਜ ਜਿਵੇਂ ਦਾ ਅੱਜ ਅ, ਅ, ਦੇਸ਼ ਦੇ ਵਿੱਚ ਅ, ਜੋ ਸਿਕਿਉਰਿਟੀ ਉਹਨੂੰ ਲੈ ਕੇ ਹੋ ਸਕਦਾ ਹੈ ਕਿ ਅ, ਲੋਕੀ ਇਸ ਤਰੀਕੇ ਕੀ ਸ਼ਰਾਰਤੀ ਜੋ ਤੱਤਵ ਹੈ ਉਹ ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇਜੇਸ ਵਗੈਰਾ ਕਰਨ, ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ।
ਜੀ।
ਅਸੀਂ ਬਿਲਕੁਲ ਮੁਸਤੈਦੀ ਨਾਲ ਅ, ਆਪਣੀ ਸਿਕਿਉਰਿਟੀ, ਤੁਹਾਡੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ। ਤੇ ਅ, ਦੂਜੀ ਚੀਜ਼ ਤੁਹਾਡੇ ਮਾਧਿਅਮ ਰਾਹੀਂ ਮੈਂ ਅ, ਇੱਕ ਹੋਰ ਵੀ ਰਿਕੁਐਸਟ ਕਰਨਾ ਚਾਹੁੰਦੀ ਹੂੰ।
ਜੀ।
ਤੁਸੀਂ ਸਾਰੇ ਜਾਣਦੇ ਹੋ, ਇੰਡੀਅਨ ਆਰਮੀ ਨੇ ਬਹੁਤ ਵਧੀਆ ਇੱਕ ਆਪਰੇਸ਼ਨ ਕੀਤਾ, ਆਪਰੇਸ਼ਨ ਸਿੰਦੂਰ, ਤੇ ਉਹਦੇ ਹੀ ਬੈਕਗ੍ਰਾਉਂਡ ਦੇ ਵਿੱਚ ਹੀ ਹੋ ਸਕਦਾ ਹੈਗਾ ਕਿ ਲੋਕਾਂ ਦੇ ਵਿੱਚ ਅ, ਇਸ ਤਰੀਕੇ ਦੇ ਕਾਲਸ ਜਾਂ ਮੈਸੇਜੇਸ ਤੋਂ ਪੈਨਿਕ ਕ੍ਰੀਏਟ ਹੋ ਸਕੇ।
ਜੀ। ਜੀ।
ਇਸ ਕਰਕੇ ਲੋਕਾਂ ਨੂੰ ਮੈਂ ਅ, ਅਪੀਲ ਕਰੂੰਗੀ ਕਿ ਪੈਨਿਕ ਨਾ ਕਰਨ, ਅ, ਸ਼ਾਂਤੀ ਨਾਲ ਅ, ਅ, ਇਸ ਟਾਈਮ ਨੂੰ ਕੱਢੇ ਤੇ ਪੁਲਿਸ ਦਾ ਪੂਰਾ ਸਹਿਯੋਗ ਦੇਣ। ਕੁਝ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਹੁੰਦੀ ਹੈ, ਇਮੀਡੀਏਟਲੀ ਤੁਹਾਡੇ ਨੀਅਰੈਸਟ ਪੁਲਿਸ ਸਟੇਸ਼ਨ ਵਿੱਚ ਤੁਸੀਂ ਨੋਟ ਕਰਾਓ। ਇੱਕ ਸੌ ਬਾਰਾਂ ਅ, ਦਾ ਜੋ ਨੰਬਰ ਹੈਗਾ ਸਾਡਾ ਯੂਨੀਵਰਸਲ ਹੈਲਪਲਾਈਨ ਨੰਬਰ, ਉਹਦੀ ਵਰਤੋਂ ਕਰੋ, ਅ, ਸਾਡੇ ਧਿਆਨ 'ਚ ਲੈ ਕੇ ਆਓ, ਪੈਨਿਕ ਨਾ ਕਰੋ।
ਮੈਂ ਜੀ ਤੋਂ ਨੰਬਰ
ਅ, ਅ, ਲੋਕਾਂ ਦੀ ਅਪੀਲ ਇੱਕ ਵਾਰੀ ਕਿ
ਮੈਂ
ਮੈਡਮ, ਜਿਹੜੇ ਨੰਬਰ ਤੋਂ
ਅਸੀਂ
ਜਿਸ ਨੰਬਰ ਤੋਂ ਫੋਨ ਆਇਆ ਮੈਡਮ, ਉਹਦੀ ਚੈਕਿੰਗ ਕੀਤੀ ਗਈ ਜੀ?
ਕਾਲ ਆਈ ਹੈ, ਉਹਦੀ ਕੋਈ ਚੈਕਿੰਗ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਹੈ?
ਉਹਦਾ ਅਸੀਂ ਚੈੱਕ ਅਸੀਂ ਚੈੱਕ ਕਰ ਰਹੇ ਹਾਂ। ਉਹ ਨੰਬਰ ਦਾ ਵੀ ਅਸੀਂ ਪੂਰਾ ਦਾ ਪੂਰਾ ਅ, ਜੋ ਟੈਕਨੀਕਲੀ ਅਸੀਂ ਉਹਨੂੰ ਪੂਰਾ ਪੂਰਾ ਵੈਰੀਫਾਈ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਜਿਵੇਂ ਤੁਹਾਨੂੰ ਦੱਸਿਆ, ਸਾਰੇ ਕੇ ਸਾਰੇ ਜੋ ਵੀ ਪੈਸੇਂਜਰ ਸੀਗੇ ਇਸ ਬੱਸ ਦੇ ਵਿੱਚ, ਉਹ ਉਹਨਾਂ ਦੀ ਵੀ ਸਾਰੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ। ਉਦੋਂ ਬਾਅਦ ਹੀ ਇਹਨੂੰ ਆਫਟਰ ਚੈਕਿੰਗ ਇਹਨੂੰ ਸੇਫ ਕਰਾਰ ਕੀਤਾ ਗਿਆ।
ਮੌਕ ਡਰਿਲ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਵੀ ਕੋਈ ਅਜਿਹੀਆਂ ਪ- ਘਟਨਾਵਾਂ ਵਾਪਰ ਸਕਦੀਆਂ, ਫੇਕ ਕਾਲਾਂ ਆ ਸਕਦੀਆਂ ਨੇ?
ਅ, ਅ, ਦੇਖੀਏ, ਇੱਥੇ ਖੰਨਾ ਵਿਖੇ ਮੌਕ ਡਰਿਲ ਦਾ ਅ, ਨਹੀਂ ਸਕੇਡਿਊਲ ਸੀਗਾ, ਬਟ ਮੌਕ ਡਰਿਲ ਦਾ ਤੁਸੀਂ ਸਾਰੇ ਜਾਣਦੇ ਹੋ ਐਮਐਚਏ ਵੱਲੋਂ ਵੀ ਗਾਈਡਲਾਈਨਸ ਜਾਰੀ ਕੀਤੀ ਗਈ ਸੀਗੀ।
ਜੀ।
ਉਹਦੇ ਨਾਲ ਨਾਲ ਅ, ਸਾਰੇ ਕੇ ਸਾਰੇ ਜ਼ਿਲ੍ਹਿਆਂ ਵਿਖੇ ਐਸਐਸਪੀਜ਼ ਤੇ ਡੀਸੀਜ਼ ਵੱਲੋਂ ਗਾਈਡਲਾਈਨਸ ਵੀ ਦਿੱਤੀ ਗਈ ਹੈ, ਅ, ਅ, ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤੇ ਮੌਕ ਡਰਿਲ ਜੋ ਹੈ ਉਹ ਸਪੈਸੀਫਿਕ ਪਰਪਸ ਦੇ ਲਈ ਹੈ, ਇੱਦਾਂ ਦੀ ਘਟਨਾਵਾਂ ਅ, ਦਾ ਉਹਦੇ ਵਿੱਚ ਜ਼ਿਕਰ ਨਹੀਂ ਸੀਗਾ। ਬਟ ਲੋਕਾਂ ਨੂੰ ਮੈਂ ਦੁਬਾਰਾ ਉਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਕਰਨਾ ਚਾਹੁੰਦੀ ਹੂੰ ਕਿ ਪੈਨਿਕ ਨਾ ਕਰਨ, ਅ, ਸਭ ਕੁਝ ਇਨ ਕੰਟਰੋਲ ਹੈਗਾ ਤੇ ਅ, ਇੰਡੀਅਨ ਸਿਕਿਉਰਿਟੀ ਫੋਰਸਸ ਵੀ ਰਿਸਪੌਂਸ ਦੇ ਰਹੀ ਹੈ ਆਪਣਾ, ਤਾਂ ਸਾਰਾ ਕੁਝ ਵੈਲ ਇਨ ਕੰਟਰੋਲ ਹੈ। ਅ, ਤੁਸੀਂ ਸਾਰੇ ਕੇ ਸਾਰੇ ਸੇਫ ਹੋ। ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ Indian security forces action proper ਤਰੀਕੇ ਨਾਲ ਲੈ ਰਹੀ ਹੈ। ਪੈਨਿਕ ਕਰਨ ਦਾ ਟਾਈਮ ਨਹੀਂ ਹੈਗਾ। ਸ਼ਾਂਤੀ ਨਾਲ ਅ, ਹਰ ਚੀਜ਼ ਦਾ ਅ, ਮਤਲਬ ਜੋ ਵੀ ਕੰਸਰਨਡ ਅਥਾਰਟੀਜ਼ ਉਹਨਾਂ ਨੂੰ ਧਿਆਨ 'ਚ ਲਾ ਕੇ, ਹਰ ਚੀਜ਼ ਦਾ ਧਿਆਨ 'ਚ ਲੈ ਕੇ ਆਓ, ਸੋ that ਉਸ ਚੀਜ਼ ਦਾ ਪ੍ਰੋਪਰ ਤਰੀਕੇ ਨਾਲ ਇੱਕ ਰਿਜ਼ੋਲੂਸ਼ਨ ਕੀਤਾ ਜਾ ਸਕੇ। ਜਿਵੇਂ ਅੱਜ ਦਾ ਸੀਗਾ, ਸਾਡੇ ਕੋਲ ਕਾਲ ਆਈ, ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਚੈੱਕ ਕਰਕੇ, ਵੈਰੀਫਾਈ ਕਰਕੇ, ਉਦੋਂ ਬਾਅਦ ਫਿਰ ਲੋਕਾਂ ਨੂੰ ਜਾਣ ਅ, ਦੇ ਲਈ ਅ, ਅਸੀਂ ਰਵਾਨਾ ਕਰਾਂਗੇ, ਕਿਉਂਕਿ ਬੱਸ ਹੁਣ ਕੰਪਲੀਟਲੀ ਸੇਫ ਹੈਗੀ।
ਜੀ।
ਇੱਕ ਹੌਕਸ ਕਾਲ ਸੀਗੀ, ਹੋ ਸਕਦਾ ਅੱਗੇ ਵੀ ਆਉਣ, ਲੇਕਿਨ ਇਮੀਡੀਏਟਲੀ ਅਗਰ ਲੋਕੀ ਸਾਡੇ ਧਿਆਨ 'ਚ ਲੈ ਕੇ ਆਏਂਗੇ ਤਾਂ ਪੈਨਿਕ ਵੀ ਨਹੀਂ ਕ੍ਰੀਏਟ ਹੁੰਦਾ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਵੀ ਕੀਤਾ ਜਾਏਗਾ।
ਮੇਰਾ ਨਾਮ ਦੀਪਕ ਸ਼ਰਮਾ ਹੈ ਜੀ।
ਦੀਪਕ ਸ਼ਰਮਾ ਜੀ, ਕੀ ਗੱਲ ਹੋਈ ਹੈ ਜੀ?
ਸਰ, ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ। ਜੰਮੂ ਲਈ ਬੁਕਿੰਗ ਕੀਤੀ, ਮੈਂ ਜੰਮੂ ਦਾ ਹੀ ਰਹਿਣ ਵਾਲਾ ਜੀ। ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ, ਬੱਸ ਰੋਕੀ ਹੈ ਸਾਈਡ ਤੇ। ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ, ਕੁਛ ਐਮਰਜੈਂਸੀ। ਅਸੀਂ ਥੱਲੇ ਉਤਰ ਗਏ ਸਾਰੇ। ਸਾਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਬੱਸ ਖਰਾਬ ਹੈ, ਕੋਈ ਪ੍ਰੋਬਲਮ ਆਈ ਹੈ। ਬਾਅਦ 'ਚ ਥੱਲੇ ਉਤਰ ਕੇ ਪਤਾ ਲੱਗਿਆ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ 'ਚ ਬੰਬ ਹੈ। ਫਿਰ ਉਹਨਾਂ ਨੇ ਇੱਥੇ ਰਖਾਇਆ। ਫਿਰ ਪੁਲਿਸ ਵਾਲਿਆਂ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜ੍ਹੇ ਹਾਂ ਫਿਲਹਾਲ। ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ, ਬੱਸ 'ਚ ਪੂਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ, ਕੁਝ ਕੀਤਾ ਹੈ। ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ, ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ। Thank you ਜੀ।
ਇਹ ਕਦੋਂ ਪਤਾ, ਫੋਨ ਕਦੋਂ ਉਹਨੂੰ ਲੱਗਿਆ ਆ ਵਾ ਤੁਹਾਨੂੰ?
ਸਰ, ਇਹ ਲਗਭਗ ਲਗਭਗ ਕੋਈ ਸਵਾ ਤਿੰਨ ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਹੀ। ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਉਤਾਰਤਾ। ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ, ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ, ਕਿਉਂਕਿ ਪੈਨਿਕ ਦਾ ਇੱਕ ਮਾਹੌਲ ਜਿਹਾ ਕ੍ਰੀਏਟ ਹੋ ਗਿਆ ਫਟਾਫਟ ਦਾ ਉਤਰਨ ਨਾਲ। ਸਮਾਨ ਵਗੈਰਾ ਸਾਰਾ ਬੱਸ 'ਚ ਹੀ ਹੈ ਜੀ ਸਾਡਾ।
ਕੀ ਨਾਮ ਹੈ?
ਬੇਅੰਤ ਸਿੰਘ ਜੀ।
ਜੈਨ ਸਿੰਘ ਜੀ, ਅੱਜ ਕੀ ਮਾਜਰਾ ਹੋਇਆ ਤੁਹਾਡਾ ਫਿਰ ਇਹ ਬੱਸ ਰੋਕੀ ਹੈ ਤੁਸੀਂ?
ਸਰ, ਆਪਣੇ ਕੋਲ ਕਾਲ ਆਈ ਸੀ ਜੀ ਦੋ ਵੱਜ ਕੇ ਚੁਰੰਜਾ ਮਿੰਟ 'ਤੇ ਜੀ, ਇੱਕ ਆਈ ਸੀ ਦੋ ਵੱਜ ਕੇ ਬਵੰਜਾ ਮਿੰਟ 'ਤੇ ਜੀ। ਉਹਦੇ 'ਚ ਆਵਾਜ਼ ਨਹੀਂ ਉਹਨਾਂ ਦੀ ਕਨਫਰਮ ਆ ਰਹੀ ਸੀ। ਉਹ ਬੋਲ ਰਹੇ ਸੀ, "ਹਾਂਜੀ, ਹਮ बोल रहे हैं दिल्ली से ही।" वो बोल रहे थे, "आपकी बस में बॉम्ब है जी।" उसके बाद थोड़ी थोड़ी आवाज़ कट गई, नेटवर्क प्रॉब्लम आ गई जी। दोबारा फिर मैंने उसको बोला जी, "हाँ जी, बस में क्या है?" कहते, "बस में बॉम्ब, आपको यात्री को इन्फॉर्म कर दो।"
आपने बैक कॉल की थी?
हाँ जी, बैक कॉल की थी सर दो बार, नंबर लग नहीं रहा उनका जी, स्विच ऑफ, नेटवर्क भी आ रहा है जी।
आप क्या कर रहे हो बस में?
बस कंडक्टर है सर।
और क्या किस नंबर पे आई थी?
तिहत्तर आठ सौ बीस जी, छियासी दो छियासी सर, इस नंबर से ही। पहले हमें जब कॉल आई थी, हमें ऑफिस कॉल लगा दिया भी हमें सर, इस नंबर से कॉल आई है हमारी। उन्होंने बोल दिए, कहते वेटिंग करो जी। दोबारा वो कहते जहाँ भी कोई
क्या जब कॉल आई तो आपने क्या किया?
कॉल आई सर, मैंने ऑफिस में कॉल की हमारे जी।
उन्होंने फिर हमें कॉन्फ्रेंस से लिया। वो कहते किसी भी जो रोड पे चौकी हैगी या किसी आप रोक लेना गाड़ी, उनको बता दियो कहते। हाँ जी सर।
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੁਸੀਂ ਵੀਰ ਜੀ, ਤੁਸੀਂ ਕੀ ਮਾਮਲਾ ਹੋਇਆ ਇਹ?
ਇਹ ਔਰ ਅ, ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ, ਅਤੇ ਰਸਤੇ ਸਾਨੂੰ ਕਾਲ ਆਈ ਰੈੱਡ ਬੱਸ ਤੋਂ ਕਿ ਤੁਹਾਡੀ ਗੱਡੀ 'ਚ ਬੰਬ ਹੈ, ਤੁਸੀਂ ਪੰਦਰਾਂ ਵੀਹ ਮਿੰਟ 'ਚ ਗੱਡੀ ਰੋਕ ਲਓ। ਅਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ, ਕਿਉਂਕਿ ਪੈਸੇਂਜਰ ਸੀਗੇ ਨਾਲ। ਅਸੀਂ ਤਾਂ ਨਹੀਂ ਰੋਕੀ, ਕਿਤੇ ਰੋਡ 'ਤੇ ਭੱਜ ਲੈਂਦੇ ਲੋਕ ਡਰ ਕੇ, ਥੱਲੇ ਨਾ ਕੋਈ ਆ ਜਾਵੇ ਰੋਡ 'ਤੇ। ਤਾਂ ਅਸੀਂ ਗੱਡੀ ਸਾਈਡ 'ਤੇ ਖੇਤ 'ਤੇ ਲਾਈ ਹੈ ਅਤੇ ਸਾਹਮਣੇ ਚੌਂਕੀ ਸੀਗੀ ਹੈਡੋ ਦੀ, ਅਤੇ ਉੱਥੇ ਗੱਡੀ ਰੋਕ ਕੇ ਅਤੇ ਚੈਕਿੰਗ ਕਰਵਾ ਰਹੇ ਜੀ।
ਤੁਸੀਂ ਕੀ ਬੱਸ ਚਲਾਉਂਦੇ ਹੋ ਕੀ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਡਰਾਈਵਰ ਹੋ? ਕਾਲ ਕਿਹਨੂੰ ਤੁਹਾਨੂੰ ਆਈ ਸੀ?
ਹਾਂਜੀ। ਹਾਂਜੀ, ਮੇਰੇ ਕੰਡਕਟਰ ਨੂੰ ਕਾਲ ਆਈ ਹੈ ਜੀ, ਮੈਂ ਨਾਲੇ ਬੈਠਾ ਸੀ, ਡਰਾਈਵਿੰਗ ਕਰਦਾ ਸੀਗਾ।
ਕਿਸ ਨੰਬਰ ਤੋਂ ਆਈ ਹੈ?
ਅਤੇ ਨੰਬਰ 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 ਹੈਗਾ ਜੀ, ਇੱਕ ਮਿੰਟ, ਤਿਹੱਤਰ ਅੱਠ ਸੌ ਵੀਹ, ਅੱਗੇ ਕਿੰਨਾ?
तिहत्तर आठ सौ बीस छियासी दो छियासी।
ਛਿਆਸੀ ਦੋ ਛਿਆਸੀ ਜੀ।
ਅੱਛਾ। ਕੀ ਪਤਾ ਲੱਗਿਆ ਹੁਣ, ਕੀ ਲੱਗਦਾ ਵੀ ਹੈ ਅਫਵਾਹ ਹੀ ਹੈ ਇਹ?
ਇਹ ਪਤਾ ਨਹੀਂ ਜੀ, ਉਹ ਦੱਸਣਗੇ ਸਾਹਿਬ ਹੁਣੀ ਕੀ ਗੱਲ ਹੈ। ਅਸੀਂ ਤਾਂ ਆਪਣੀ ਡਿਊਟੀ ਨਿਭਾਤੀ, ਗੱਡੀ ਸਾਈਡ 'ਤੇ ਲਾਤੀ ਜੀ। ਜਿੰਨਾ ਕੁ ਸੇਫਲੀ ਕਰ ਹੋਇਆ ਸੀ ਸੇਫ ਕਰਤਾ, ਆਪਣਾ ਪੈਸੇਂਜਰ ਅੰਦਰ ਬਿਠਾਤੇ ਅਤੇ ਗੱਡੀ ਸਾਈਡ 'ਤੇ ਹੈ ਅਤੇ ਦੱਸਤਾ ਇਹਨੂੰ, ਆਪੇ ਅਗਲੀ ਕਾਰਵਾਈ ਕਰਨਗੇ ਜੀ, ਜਿੱਦਾਂ ਵੀ ਹੋਊਗਾ।